ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ VIRSA COLLECTION ਤੇ ਸਾਰੀਆਂ ਭੈਣਾਂ ਦਾ। ਬਹੁਤ ਬਹੁਤ ਧੰਨਵਾਦ ਜੀ ਸਾਡੇ ਚੈਨਲ ਤੇ ਆਉਣ ਲਈ ਸਾਰੀਆਂ ਭੈਣਾਂ ਦਾ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਬਹੁਤ ਹੀ ਸੋਹਣੇ ਤੇ ਪਿਆਰੇ ਸੂਟ ਹੈ ਜੀ। ਆਪਾਂ ਅੱਜ Sunday sale ਲਾਈ ਹੋਈ ਹੈ ਜੀ। ਬਹੁਤ ਹੀ ਪਿਆਰੇ ਰਾਮ ਟੈਕਸ ਬ੍ਰਾਂਡ ਦੇ ਸੂਟ ਆਉਣਗੇ ਜੀ। ਸਾਰੇ ਸੂਟ ਅੱਜ ਲਈ ਵੀਡੀਓ ਦੇ ਵਿੱਚ ਰਾਮ ਟੈਕਸ ਬ੍ਰਾਂਡ ਦੇ ਹੈ ਜੀ। ਬਹੁਤ ਹੀ ਪਿਆਰੀ ਕਲੈਕਸ਼ਨ ਹੈ ਜੀ। ਬਹੁਤ ਹੀ ਹਾਈ ਕੁਆਲਿਟੀ ਦਾ ਇਹ ਫੈਬਰਿਕ ਹੁੰਦਾ ਜੀ। ਤੁਹਾਨੂੰ ਪਤਾ ਹੀ ਹੈ ਜੀ, ਰਾਮ ਟੈਕਸ ਦਾ ਤਾਂ ਨਾਮ ਹੀ ਚੱਲਦਾ ਹੈ ਜੀ। ਤੁਹਾਨੂੰ ਪਤਾ ਇਹ ਇੱਕ ਬ੍ਰਾਂਡ ਹੈ ਜੀ ਰਾਮ ਟੈਕਸ ਕੱਪੜੇ ਦੇ ਵਿੱਚ, ਅਤੇ ਬਹੁਤ ਵਧੀਆ ਇਹਦਾ ਬ੍ਰਾਂਡਡ ਸਟੱਫ ਹੁੰਦਾ ਜੀ। ਸਾਰੇ ਸੂਟ ਬਹੁਤ ਹੀ ਜ਼ਿਆਦਾ ਸੋਹਣੇ ਆ, ਪਿਓਰ ਕਾਟਨ ਦੇ ਆਉਣਗੇ ਜੀ ਸਾਰੇ ਸੂਟ। 700 ਵਾਲਾ, 800 ਵਾਲਾ ਸੂਟ ਹੈ ਜੀ। ਸਾਰੇ ਆਪਾਂ ਬਹੁਤ ਹੀ ਲੈਸ ਪ੍ਰਾਈਜ਼ 'ਤੇ ਲਾਤੇ ਜੀ। ਜਲਦੀ ਜਲਦੀ ਆਪਦੀ ਬੁਕਿੰਗ ਕਰਵਾ ਲਓ ਜੀ। ਜਿਹੜੀਆਂ ਭੈਣਾਂ ਨੇ ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਸਾਡਾ WhatsApp number ਉੱਪਰ ਦਿੱਤਾ ਹੋਇਆ ਜੀ। ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਤੁਹਾਡਾ ਸਵਾਲ ਹੋਵੇ, ਤੁਸੀਂ ਸਾਡੇ ਤੋਂ ਪੁੱਛ ਸਕਦੇ ਹੋ। ਬਹੁਤ ਹੀ ਘੱਟ ਪ੍ਰਾਈਸ ਦੇ ਸੂਟ ਹੈ ਜੀ। ਇਹ ਵਾਲਾ ਸੂਟ ਮਾਰਕੀਟ ਦੇ ਵਿੱਚ 1200 ਤੋਂ ਘੱਟ ਤੁਹਾਨੂੰ ਕਿਤੋਂ ਨਹੀਂ ਮਿਲੇਗਾ ਜੀ। ਆਪਾਂ ਅੱਜ ਸੇਲ ਦੇ ਵਿੱਚ ਇਹਨੂੰ 950 ਦਾ ਲਾਇਆ ਹੋਇਆ ਜੀ। ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ ਜੀ। ਇਹ ਵਾਲੇ ਸੂਟ 950 ਦੇ ਤੁਹਾਨੂੰ ਰਾਮ ਟੈਕਸ ਬ੍ਰਾਂਡ ਦੇ, 1200 ਵਾਲਾ ਸੂਟ ਤੁਹਾਨੂੰ 950 ਦੇ ਵਿੱਚ ਤੁਹਾਨੂੰ ਮਿਲ ਜੂਗਾ ਜੀ। Sunday sale ਲਾਈ ਹੋਈ ਹੈ ਜੀ ਆਪਾਂ। ਇਹ ਵਾਲੇ ਸੂਟ ਤੁਹਾਨੂੰ ਬਹੁਤ ਹੀ ਪਿਆਰੇ ਪਿਆਰੇ ਰੰਗਾਂ ਤੇ ਨਵੇਂ ਨਵੇਂ ਦੇ ਡਿਜ਼ਾਈਨਾਂ ਦੇ ਵਿੱਚ ਤੁਹਾਨੂੰ ਮਿਲ ਜਾਣਗੇ ਜੀ। ਸਾਰੇ ਡਿਜ਼ਾਈਨ ਇਹ ਨਵੇਂ ਹੈ ਜੀ, ਕੋਈ ਵੀ ਡਿਜ਼ਾਈਨ ਪੁਰਾਣਾ ਨਹੀਂ ਹੋਊਗਾ ਜੀ। ਸਾਰੇ ਸੂਟ ਨਵੇਂ ਹੈ ਜੀ। ਬ੍ਰਾਂਡਡ ਘਰਾਂ ਦਾ ਇਹ ਫੈਬਰਿਕ ਹੈ ਜੀ। ਰਾਮ ਟੈਕਸ ਬ੍ਰਾਂਡ ਦੇ ਸੂਟ ਹੈ ਜੀ ਸਾਰੇ। ਰਾਮ ਟੈਕਸ ਬ੍ਰਾਂਡ ਦੀ ਜਿਹੜੀ ਪ੍ਰਿੰਟਿੰਗ ਹੁੰਦੀ ਹੈ, ਉਹ ਸਾਰਿਆਂ ਤੋਂ ਅਲੱਗ ਹੁੰਦੀ ਹੈ ਜੀ। ਕੋਈ ਵੀ ਇਹਦਾ ਪ੍ਰਿੰਟ ਕਿਸੇ ਹੋਰ ਬ੍ਰਾਂਡ ਦੇ ਨਾਲ ਸਿਮਲਰ ਨਹੀਂ ਹੁੰਦਾ ਜੀ, ਅਤੇ ਇਸ ਬ੍ਰਾਂਡ ਦੇ ਫੈਬਰਿਕ ਅਤੇ ਪ੍ਰਿੰਟ ਸਾਰੇ ਵੱਖਰੇ ਹੀ ਹੁੰਦੇ ਆ ਜੀ। ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ। ਪਿਓਰ ਕਾਟਨ ਦੇ ਸੂਟ ਆਉਣਗੇ। ਜਲਦੀ ਜਲਦੀ ਆਪਦੀ ਬੁਕਿੰਗ ਕਰਵਾ ਲਓ ਜੀ। ਸਿੰਗਲ ਸਿੰਗਲ ਪੀਸ ਹੈ। ਸਾਰੇ ਸੂਟਾਂ ਦੇ ਉੱਪਰ ਡਿਸਕਾਊਂਟ ਹੈ ਜੀ। ਇਹ ਵਾਲੇ ਸੂਟ ਆਪਾਂ ਨੂੰ 700, 850 ਤੋਂ ਘੱਟ ਨਹੀਂ ਮਿਲਦਾ ਜੀ ਮਾਰਕੀਟ ਦੇ ਵਿੱਚੋਂ। ਇਹਨਾਂ ਦੇ ਉੱਪਰ ਵੀ ਡਿਸਕਾਊਂਟ ਹੈ ਜੀ। ਇਹ ਤੁਹਾਨੂੰ 550, 500 ਤੱਕ ਆਰਾਮ ਨਾਲ ਮਿਲ ਜੂਗਾ ਜੀ। ਤੁਸੀਂ ਜਲਦੀ ਜਲਦੀ ਆਪਦੀ ਬੁਕਿੰਗ ਕਰਵਾ ਲਓ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਅਤੇ ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਘੰਟੀ ਵਾਲਾ ਬਟਨ ਨੂੰ ਔਨ ਕਰ ਲਓ ਜੀ। ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਾਰਿਆਂ ਤੋਂ ਪਹਿਲਾਂ ਮਿਲ ਜੂਗੀ ਜੀ। ਅਤੇ ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਸਾਰੇ ਆਪਦੇ ਫਰੈਂਡ ਸਰਕਲ 'ਚ ਸਾਰੀਆਂ ਭੈਣਾਂ ਤੱਕ, ਤਾਂ ਜੋ ਆਪਣੀ ਵੀਡੀਓ ਪਹੁੰਚ ਸਕੇ ਅਤੇ ਸਾਰੀਆਂ ਭੈਣਾਂ ਇਸ ਆਫਰ ਦਾ ਫਾਇਦਾ ਲੈ ਸਕਣ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਅਤੇ ਬੁਕਿੰਗ ਜਲਦੀ ਜਲਦੀ ਕਰਵਾ ਲਓ ਜੀ। ਜੇ ਤੁਸੀਂ ਕਿਸੇ ਵੀ ਭੈਣ ਨੇ ਵਰਕ ਕਰਵਾਉਣਾ ਹੋਇਆ ਬਾਟਮ 'ਤੇ, ਤਾਂ ਤੁਸੀਂ ਸਾਡੇ ਤੋਂ ਵਰਕ ਵੀ ਕਰਵਾ ਸਕਦੇ ਹੋ। ਆਪਣੇ ਕੋਲੇ ਹਰ ਤਰ੍ਹਾਂ ਦਾ ਵਰਕ ਅਵੇਲੇਬਲ ਹੈ ਜੀ। ਬਾਟਮ ਦਾ ਨਾਲੇ ਸ਼ਰਟ ਦਾ ਸਟੱਫ ਦੋਨੇ ਹੀ ਕਾਟਨ ਦੇ ਆਉਣਗੇ ਜੀ। ਪਿਓਰ 100% ਕਾਟਨ ਦੇ ਸਟੱਫ ਆਊਗਾ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਵੀਡੀਓ ਨੂੰ।